ਚਲੋ ਸਾਰੀਆਂ ਗੱਲਾਂ ਛੱਡੀਏ ਤੇ ਹੁਣ ਤੁਸੀਂ ਨਾਨੀ ਮਾਂ, ਨਾਨੀ ਨਹੀਂ ਸੁਣਦੀ ਹੁੰਦੀ ਸੀ ਉੱਥੇ ਨਾਨਕੇ, ਉਹਦੇ ਕੋਈ ਸਟੋਰੀ ਸੁਣਾਓ ਸੁੱਚੇ ਸੂਰਮੇ ਦੀ।
ਅੱਛਾ,
ਹੁਣ ਕਿਉਂਕਿ ਪੋਡਕਾਸਟ ਆਪਣੇ ਐਂਡ ਤੇ ਆ ਗਿਆ, ਹੁਣ ਮੈਂ ਸੱਚਾਈ ਦੱਸ ਸਕਦਾ। ਪਹਿਲਾਂ ਆਪਾਂ ਸਟਾਰਟਿੰਗ ਸੱਚਾਈ ਨਹੀਂ ਦੱਸਦੇ ਹੁੰਦੇ ਕਿਉਂਕਿ ਕਦੇ ਕਦੇ ਬੰਦੇ ਦਾ ਟਰਸਟ ਟੁੱਟ ਜਾਂਦਾ ਹੁੰਦਾ। ਇਹ ਸੁੱਚੇ ਸੂਰਮੇ ਦੀ ਸਟੋਰੀ ਮੈਂ ਪਹਿਲਾਂ ਸਵੇਰੇ ਵੀ ਸੁਣ ਚੁੱਕਿਆ ਇਹ ਪੋਡਕਾਸਟ, ਪਰ ਉਦੋਂ ਇਹ ਬੰਦੇ ਦਾ ਕੈਮਰਾ ਔਨ ਨਹੀਂ ਸੀਗਾ ਤੇ ਹੁਣ ਇਹ ਮੈਨੂੰ ਸਟੋਰੀ ਦੁਬਾਰਾ ਸੁਣਾਏਗਾ। ਹੁਣ ਮੈਂ ਇਸੇ ਐਂਡ ਤੇ ਤਾਂ ਦੱਸ ਰਿਹਾ ਕਿਉਂਕਿ ਹੁਣ ਤੁਹਾਡਾ ਇੰਟਰਸਟ ਨਹੀਂ ਟੁੱਟਣਾ, ਤੁਸੀਂ ਐਂਡ ਤੱਕ ਦੇਖ ਲਿਆ ਤੇ ਹੁਣ ਛੱਡ ਕੇ ਨਹੀਂ ਜਾਣਾ ਹੈਗਾ। ਸਟੋਰੀ ਸੁਣੀ, ਸਟੋਰੀ ਬੜੀ ਇੰਟਰਸਟਿੰਗ ਹੈ।
ਮੈਂ ਜਿੱਦਾਂ ਵੀਡੀਓ ਦੀ ਸਟਾਰਟਿੰਗ 'ਚ ਨਹੀਂ ਕਿਹਾ ਕਿ ਮੈਂ ਵੀ ਐਵੇਂ ਨੋਰਮਲ ਜਿਹੀ ਲੈਂਦਾ ਸੀ। ਮੈਂ ਕਿਹਾ ਯਾਰ ਬੜੇ ਗਾਣੇ ਆਏ ਨੇ, ਜਿੱਦਾਂ ਜੱਗੇ ਦੇ ਆਏ ਨੇ, ਸੁੱਚੇ ਸੂਰਮੇ ਦੇ ਆਏ ਨੇ, ਵੀ ਇਦਾਂ ਹੈ ਵੀ ਇੱਕ ਸੂਰਮਾ ਹੁੰਦਾ, ਉਹ ਆਪਣੇ ਯਾਰ ਦੋਸਤ ਨੂੰ ਮਾਰ ਦਿੰਦਾ, ਉਹਦੀ ਭੈਣ ਤੇ ਜਾਂ ਉਹਦੀ ਭਾਬੀ ਤੇ ਮੈਲੀ ਅੱਖ ਰੱਖਦਾ ਸੀ, ਵੀ ਇਹ ਕਿੱਡੀ ਕੁ ਗੱਲ ਹੈ ਯਾਰ, ਕੀ ਇੰਟਰਸਟ ਕੀ ਹੈ। ਪਰ ਜਦੋਂ ਮੈਂ ਕਹਾਣੀ ਕੱਲ ਪੜ੍ਹੀ, ਓਹੋ ਫਰੈਸ਼ੀ ਭਾਜੀ, ਮੇਰਾ ਹੋਰ ਇੰਟਰਸਟ ਜਾਗੇ। ਤੇ ਬੜੀ ਵਧੀਆ ਗੱਲ ਜਿਹੜੀ ਫਿਲਮ ਬਣਾਈ ਏ। ਪਤਾ ਨਹੀਂ ਹੁਣ ਫਿਲਮ 'ਚ ਸਾਰੀਆਂ ਗੱਲਾਂ ਦੱਸਣਗੇ ਕਿ ਨਹੀਂ, ਪਰ ਮੈਂ ਤੁਹਾਨੂੰ ਪੂਰੀ ਸਟੋਰੀ ਸੁਣਾਣਾ। ਸੌਰੀ ਅਮਿਤੋਜ ਭਾਜੀ, ਤੁਸੀਂ ਕਰੋੜਾਂ ਰੁਪਏ ਖਰਚ ਕੇ ਪੈਸਾ ਖਰਚ ਕੀਤਾ, ਫਿਲਮ ਬਣਾਈ, ਤੇ ਹੁਣ ਇਹ ਨਾ ਕਿਹੋ ਵੀ ਸਾਡੀ ਰੋਜੀ ਰੋਟੀ ਤੇ ਲੱਤ ਮਾਰਦੇ ਲੱਗੇ। ਮੈਂ ਸਗੋਂ ਇਸ ਤਰ੍ਹਾਂ ਸਟੋਰੀ ਸੁਣਾਵਾਂਗਾ ਵੀ ਲੋਕਾਂ ਦਾ ਨਾ ਇੰਟਰਸਟ ਬਣ ਜੇ, ਉਹ ਸਗੋਂ ਕਹਿਣ ਅਸੀਂ ਫਿਲਮ ਵੀ ਵੇਖਣੀ ਵੀ ਕਿੱਦਾਂ ਇਹਨਾਂ ਨੇ ਫਿਲਮ ਆਈ ਪਰਦੇ ਤੇ ਵੇਖੀਏ, ਕਿੱਦਾਂ ਕਰੈਕਟਰ ਪਲੇ ਕੀਤਾ ਸੁੱਚੇ ਨੇ। ਮੈਂ ਤਾਂ ਸਟੋਰੀ ਸੁਣਾ ਲੱਗਾ ਤੁਹਾਡਾ ਇੰਟਰਸਟ ਬਣਾਉਣ ਵਾਸਤੇ। ਤੇ ਸੁਣੋ ਹੁਣ ਫਿਰ ਸੁੱਚੇ ਸੂਰਮੇ ਦੀ ਕਹਾਣੀ। ਫਰੈਸ਼ੀ ਭਾਜੀ, ਪਿੰਡ ਹੁੰਦਾ ਬਰਨਾਲੇ ਦੇ ਕੋਲ, ਪਿੰਡ ਪੈਂਦਾ ਸਮਾਓ, ਅੱਜ ਵੀ ਪਿੰਡ ਹੈ ਵੇ ਸਮਾਓ। 1880 ਦੇ ਵਿੱਚ ਸੁੱਚੇ ਸੂਰਮੇ ਦਾ ਜਨਮ ਹੁੰਦਾ। ਇਹ ਚਾਰ ਜਣੇ ਹੁੰਦੇ ਨੇ ਘਰ ਦੇ ਵਿੱਚ, ਮੰਮੀ ਡੈਡੀ, ਇਹਦਾ ਵੱਡਾ ਭਰਾ ਨਰੈਣੂ ਤੇ ਸੁੱਚਾ ਆਪ। ਬੜਾ ਸੋਹਣਾ ਪਰਿਵਾਰ, ਹੱਸਦਾ ਖੁਸ਼ੀਆਂ ਬਤੀਤ ਕਰਦਾ ਆਪਣੇ ਘਰ 'ਚ ਰਹਿ ਰਿਹਾ ਹੁੰਦਾ। 65 ਕਿੱਲੇ ਇਹਨਾਂ ਦੀ ਜ਼ਮੀਨ ਹੁੰਦੀ ਹੈ, ਹੈਪੀ ਫੈਮਿਲੀ। ਸੁੱਚੇ ਸੂਰਮੇ ਦੀ ਮਾਂ ਛੋਟੇ ਹੁੰਦੇ ਮਰ ਜਾਂਦੀ, ਫੌਤ ਹੋ ਜਾਂਦੀ। ਵੱਡੇ ਹੋ ਜਾਂਦੇ ਨੇ, ਸੁੱਚੇ ਦਾ ਯਾਰ ਘੁੱਕਰ ਬਣ ਜਾਂਦਾ ਪਿੰਡ 'ਚ, ਇੱਕ ਹੋਰ ਇਹਦਾ ਦੋਸਤ ਬਣ ਜਾਂਦਾ ਭਾਗ, ਇਹ ਤਿੰਨ ਦੋਸਤ ਹੁੰਦੇ ਨੇ, ਠੀਕ ਹੈ। ਤੇ ਨਰੈਣੂ ਜਿਹੜਾ ਇਹਦਾ ਵੱਡਾ ਭਰਾ ਹੁੰਦਾ ਨਾ ਸੁੱਚੇ ਦਾ, ਉਹ ਥੋੜ੍ਹਾ ਜਿਹਾ ਸਿੱਧੜਾ ਹੁੰਦਾ। ਤੇ ਇਹਨਾਂ ਦੀ ਮਾਂ ਛੋਟੇ ਹੁੰਦੇ ਮਰ ਗਈ ਹੁੰਦੀ ਏ ਤੇ ਘਰ 'ਚ ਕੋਈ ਰੋਟੀ ਪਕਾਉਣ ਵਾਲਾ ਨਹੀਂ ਹੁੰਦਾ। ਤੇ ਇਹ ਸੋਚਦੇ ਨੇ ਵੀ ਚੱਲ ਨਰੈਣੂ ਦਾ ਵਿਆਹ ਕਰ ਦਿੰਦੇ ਆ, ਘਰ 'ਚ ਰੋਟੀ ਪੱਕਦੀ ਹੋ ਜਾਏਗੀ। ਤੇ ਨਰੈਣੂ ਦਾ ਵਿਆਹ ਕਰ ਦਿੰਦੇ ਨੇ ਹਰਿਆਣੇ ਵੱਲ। ਹਰਿਆਣੇ ਕੋਲ ਇੱਕ ਪਿੰਡ ਪੈਂਦਾ ਕਮਾਣੋ, ਉੱਥੋਂ ਕੁੜੀ ਲਿਆਂਦੇ ਨੇ ਤੇ ਰੋਟੀ ਪੱਕਦੀ ਹੋ ਜਾਂਦੀ। ਤੇ ਉਧਰ ਸੁੱਚਾ ਰੋਜ਼ ਪਹਿਲਵਾਨੀ ਕਰਨ ਜਾਂਦਾ ਆਪਣੇ ਦੋਸਤ ਘੁੱਕਰ ਦੇ ਨਾਲ, ਪਿੰਡ ਦੇ ਵਿੱਚ ਇਹਨਾਂ ਦੀ ਯਾਰੀ ਹੁੰਦੀ ਏ ਤੇ ਉਧਰ ਭਾਬੀ ਰੋਟੀਆਂ ਲਾਉਂਦੀ ਏ ਤੇ ਸੋਹਣੇ ਹੈਪੀ ਫੈਮਿਲੀ ਚੱਲ ਰਹੀ ਸੀ। ਫੇਰ ਕੀ ਹੁੰਦਾ ਕਿ ਜਿਹੜੀ ਨਰੈਣੂ ਨਹੀਂ ਹੈ, ਉਹਦੀ ਘਰ ਵਾਲੀ ਨੂੰ ਪਤਾ ਲੱਗ ਜਾਂਦਾ ਵੀ ਮੇਰਾ ਘਰ ਵਾਲਾ ਸਿੱਧੜਾ ਹੀ ਏ, ਵੀ ਇਹਦੇ ਕੋਲ ਗੇਮ ਗੂਮ ਹੀ ਨਹੀਂ ਪੈਂਦੀ ਨਹੀਂ, ਤੇ ਉਹ ਉਹਨੂੰ ਛੱਡ ਕੇ ਚੱਲ ਜਾਂਦੀ।
ਆਪਣੇ ਪੇਕੇ ਛੱਡ ਜਾਂਦੀ ਤੇ ਉਹ ਫਿਰ ਘਰ 'ਚ ਪ੍ਰੋਬਲਮ ਹੋਣ ਲੱਗ ਪੈਂਦੀ ਰੋਟੀ ਦੀ, ਹੁਣ ਰੋਟੀ ਕੌਣ ਬਣਾਵੇ? ਫਿਰ ਕੀ ਕਰਦੇ ਨੇ ਕਿ ਨਰੈਣੂ ਦਾ ਵਿਆਹ ਨਾ ਫਿਰ ਕਰ ਦਿੰਦੇ ਨੇ। ਤੇ ਐਤਕੀ ਨਰੈਣੂ ਦਾ ਵਿਆਹ ਕਰਦੇ ਨੇ ਜਿੱਥੇ ਇਹਨਾਂ ਦੇ ਮਾਮੇ ਹੁੰਦੇ ਨੇ, ਸੁੱਚੇ ਦੇ ਤੇ ਨਰੈਣੂ ਦੇ ਜਿੱਥੇ ਮਾਮੇ ਹੁੰਦੇ ਨੇ, ਗਹਿਰੀ ਭਾਗੀ ਇੱਕ ਪਿੰਡ ਏ, ਉੱਥੇ ਇਹਨਾਂ ਦੇ ਮਾਮੇ ਹੁੰਦੇ ਨੇ। ਤੇ ਉੱਥੋਂ ਕੋਈ ਬੰਦਾ ਦੱਸ ਪਾਉਂਦਾ ਵੀ ਇੱਥੇ ਕੁੜੀ ਰਹਿੰਦੀ ਏ ਬਲਵੀਰੋ, ਉਹਦਾ ਵੀ ਪਹਿਲਾਂ ਵਿਆਹ ਹੋਇਆ ਸੀ, ਉਹਦਾ ਘਰ ਵਾਲਾ ਛੱਡ ਕੇ ਚੱਲ ਗਿਆ, ਤੇ ਜੇ ਪਸੰਦ ਹੈ ਤੁਹਾਨੂੰ ਕਰ ਲਓ। ਤੇ ਨਰੈਣੂ ਨੂੰ ਪਸੰਦ ਆਉਂਦੀ, ਸੋਹਣੀ ਸੁਨੱਖੀ ਹੁੰਦੀ, ਤੇ ਉਹ ਵਿਆਹ ਕਰ ਲੈਂਦੇ, ਬਲਵੀਰੋ ਨੂੰ ਲਿਆਉਂਦੇ ਨੇ। ਆਉਂਦੇ ਨੇ ਘਰ ਤੇ ਸੁੱਚਾ ਆਪਣੇ ਯਾਰਾਂ ਨੂੰ ਬੁਲਾਉਂਦਾ ਵੀ ਭਾਬੀ ਆਈ, ਨਵਾਂ ਵਿਆਹ ਹੋਇਆ ਮੇਰੇ ਭਰਾ ਦਾ, ਤੇ ਮੁੰਡੇ ਛੁੰਡੇ ਪਾਰਟੀ ਕਰਦੇ, ਲਾਹਣ ਪੀਂਦੇ ਦੇਸੀ। ਤੇ ਘੁੱਕਰ ਪਹਿਲੀ ਵਾਰੀ ਵੇਖਦਾ ਉੱਥੇ ਨਾ ਬਲਵੀਰੋ ਨੂੰ, ਤੇ ਇਹਦੀ ਨੀਅਤ ਨਾ ਗੰਦੀ ਹੋ ਜਾਂਦੀ। ਤੇ ਬਲਵੀਰੋ ਵੀ ਇੱਦਾਂ ਦੀ ਹੀ ਕਰੈਕਟਰਲੈਸ ਜੀ, ਉਹ ਵੀ ਕਹਿੰਦੀ ਹੈ ਵੀ ਬੜਾ ਜਵਾਨ ਮੁੰਡਾ ਹੈ, ਤੇ ਗਿੱਟ ਮਿੱਟ ਇਹਨਾਂ ਦੀ ਹੋ ਜਾਂਦੀ, ਇਹ ਚੋਰੀ ਛੁਪੇ ਮਿਲਣ ਲੱਗ ਪੈਂਦੇ। ਤੇ ਸੁੱਚੇ ਨੂੰ ਨਹੀਂ ਪਤਾ ਹੁੰਦਾ ਵੀ ਮੇਰਾ ਯਾਰ ਇੱਦਾਂ ਕਰ ਰਿਹਾ। ਤੇ ਇਹਨਾਂ ਨੂੰ ਟਾਈਮ ਵੈਸੇ ਨਾ ਘੱਟ ਮਿਲਦਾ ਹੁੰਦਾ ਸੀ ਮਿਲਣ ਦਾ ਆਪਸ 'ਚ। ਹਰ ਵਾਰੀ ਬਲਵੀਰੋ ਨੇ ਕਹਿਣਾ ਮੈਂ ਸੁੱਚਾ ਨਾ ਕਿਤੇ ਸਾਨੂੰ ਵੇਖ ਲੇ, ਸੁੱਚੇ ਨੂੰ ਨਾ ਪਤਾ ਲੱਗ ਜੇ ਮੈਂ ਘਰ ਚੱਲੀ। ਇਸ ਗੱਲ ਤੋਂ ਨਾ ਬੜੇ ਪਰੇਸ਼ਾਨ ਸੀ ਕਿ ਸਾਨੂੰ ਨਾ ਘੱਟ ਟਾਈਮ ਮਿਲਦਾ ਮਿਲਣ ਨੂੰ, ਤੇ ਆਪਾਂ ਨਾ ਸੁੱਚੇ ਦਾ ਕੰਡਾ ਕੱਢੀਏ ਕਿਸੇ ਤਰ੍ਹਾਂ। ਇਹ ਕੀ ਕਰਦੇ ਨੇ, ਸੁੱਚੇ ਨੂੰ ਨਾ ਕਹਿੰਦੇ ਨੇ ਵੀ ਅੱਜ ਭਰਤੀ ਵੇਖਣ ਚੱਲੀਏ ਫੌਜ ਦੀ। ਉਹਨਾਂ ਜ਼ਮਾਨਿਆਂ 'ਚ ਨਾ ਕੋਈ ਇਹ ਨਹੀਂ ਸੀ ਹੁੰਦਾ ਵੀ 10ਵੀਂ ਪਾਸ ਕਰਕੇ ਫੌਜ ਦੀ ਭਰਤੀ ਵੇਖਣੀ ਜਾਂ ਤੁਹਾਨੂੰ ਇੰਨੀ ਪੜ੍ਹਾਈ ਹੋਣੀ ਚਾਹੀਦੀ ਹੈ, ਲੋੜ ਹੁੰਦੀ ਸੀ ਭਰਤੀ ਕਰ ਲੈਂਦੇ ਸੀ। ਤੇ ਨਾ ਜਿਹੜਾ
ਆ ਬ੍ਰਿਟਿਸ਼ ਰਾਜ ਦੀ ਗੱਲ ਕਰ ਰਹੇ ਨੇ ਤੁਸੀਂ ਹਨਾ? ਬ੍ਰਿਟਿਸ਼ ਰਾਜ ਦੀ ਗੱਲ ਕਰ ਰਹੇ ਨੇ ਜਦੋਂ ਅੰਗਰੇਜ਼ ਫੌਜ ਹੁੰਦੀ।
ਬਿਲਕੁਲ ਹਾਂ ਬ੍ਰਿਟਿਸ਼ ਰਾਜ ਸੀ ਉਦੋਂ ਇੰਡੀਆ 'ਚ। ਤੇ ਘੁੱਕਰ ਨਾ ਇਹਨੂੰ ਮਨਾ ਲੈਂਦਾ ਸੁੱਚੇ ਨੂੰ ਵੀ ਆਜਾ ਫੌਜ ਦੀ ਭਰਤੀ ਵੇਖਣ ਚੱਲੀਏ। ਇਹ ਜਾਂਦੇ ਨੇ ਫੌਜ ਦੀ ਭਰਤੀ ਵੇਖਣ, ਬਲੱਡੇ ਵੱਲ ਜਾਂਦੇ ਨੇ। ਫਿਲਮ 'ਚ ਫਿਰੋਜ਼ਪੁਰ ਦਾ ਸੀਨ ਹੈ, ਉਹ ਵੀ ਹੈ ਵੇ, ਫਿਰੋਜ਼ਪੁਰ ਹੀ ਬਾਅਦ 'ਚ ਪੋਸਟ ਹੋਇਆ ਸੀ। ਇਹ ਜਾਂਦੇ ਨੇ ਭਰਤੀ ਵੇਖਣ, ਤੇ ਜਦੋਂ ਲਾਈਨ 'ਚ ਲੱਗੇ ਹੁੰਦੇ ਨੇ ਨਾ, ਸੁੱਚੇ ਦਾ ਕੱਦ ਚੰਗਾ ਹੁੰਦਾ, ਉਹ ਸਿਲੈਕਟ ਹੋ ਜਾਂਦਾ। ਤੇ ਇਹ ਜਿੱਦਾਂ ਹੀ ਘੁੱਕਰ ਦੀ ਵਾਰੀ ਆਉਣ ਲੱਗਦੀ ਨਾ ਸਿਲੈਕਟ ਹੋਣ ਦੀ, ਇਹ ਲਾਈਨ ਤੋੜ ਕੇ ਨਾ ਵਾਪਸ ਆ ਜਾਂਦਾ, ਘਰ ਆ ਜਾਂਦਾ, ਧੋਖਾ ਦੇ ਦਿੰਦਾ ਉਹਨੂੰ। ਉਹ ਭਰਤੀ ਹੋ ਜਾਂਦਾ, ਫੌਜ ਉਹਨੂੰ ਰੱਖ ਲੈਂਦੀ ਸੁੱਚੇ ਨੂੰ, ਤੇ ਇਹ ਘਰ ਆ ਜਾਂਦਾ। ਇਹਨਾਂ ਨੂੰ ਖੁੱਲ੍ਹਾ ਟਾਈਮ ਮਿਲਦਾ, ਇਹ ਆਪਸ 'ਚ ਮੁੜ ਕੇ ਬਲਵੀਰ ਤੇ ਘੁੱਕਰ ਮਿਲਣ ਲੱਗ ਪੈਂਦੇ ਨੇ, ਤੇ ਸੁੱਚਾ ਭਰਤੀ ਹੋ ਗਿਆ। ਠੀਕ ਹੈ, ਹੁਣ ਖੇਤਾਂ ਦੇ ਵਿੱਚ ਵੀ ਗਾਣੇ ਗਾ ਰਹੇ ਨੇ, ਸ਼ਰੇਆਮ ਮਿਲ ਰਹੇ ਨੇ ਬਲਵੀਰ ਤੇ ਘੁੱਕਰ, ਪੂਰਾ ਪਿੰਡ ਉਹਨਾਂ ਨੂੰ ਵੇਖ ਰਿਹਾ। ਤੇ ਨਰੈਣੂ ਵਿਚਾਰਾ ਸਿੱਧੜਾ ਜਿਹਾ
ਉਦੋਂ ਤਾਂ ਫਿਲਮ ਪੂਰੀ ਫਿਲਮ ਹੀ ਬਣਾ ਛੱਡੀ, ਗਾਣੇ ਗਾ ਰਹੇ ਨੇ, ਸਟੋਰੀ ਸੁਣਾਓ।
ਹਾਂ ਰੋਮਾਂਸ ਕਰਦੇ ਨੇ। ਤੇ ਫੇਰ ਫਰੈਸ਼ੀ ਭਾਜੀ ਨਰੈਣੂ ਬੜਾ ਤੰਗ ਆਉਂਦਾ, ਉਹਨੂੰ ਰੋਜ਼ ਟੀਚਰਾਂ ਕਰਦੇ ਮੁੰਡੇ ਵੀ ਤੇਰੇ ਕੋਲ ਕੁਛ ਬਣਦਾ ਨਹੀਂ, ਵੇਖ ਤੇਰੀ ਘਰ ਵਾਲੀ ਉੱਡੀ ਫਿਰਦੀ ਕਿਸੇ ਬੰਦੇ ਨਾਲ। ਉਹਨੂੰ ਗੁੱਸਾ ਆਉਂਦਾ, ਉਹ ਜਾਂਦਾ ਸੇਠ ਕੋਲ, ਪਿੰਡ ਦੇ ਸੇਠ ਕੋਲ, ਕਹਿੰਦਾ ਸੇਠ ਚਿੱਠੀ ਲਿਖ ਮੇਰੇ। ਉਹਨੂੰ ਲਿਖਣੇ ਵੀ, ਨਰੈਣੂ ਵਿਚਾਰਾ ਅਨਪੜ੍ਹ ਸੀ, ਤੇ ਉਹ ਸੇਠ ਉਹਨੂੰ ਚਿੱਠੀ ਲਿਖ ਦਿੰਦਾ ਸਾਰੀ, ਕਹਿੰਦਾ ਮੇਰੀ ਘਰ ਵਾਲੀ ਇੱਦਾਂ ਦਾ ਕਿਸੇ ਘੁੱਕਰ ਨਾਲ ਲੱਗੀ ਫਿਰਦੀ ਏ, ਸਾਰੀ ਗੱਲ ਬਿਆਨ ਕਰ ਦਿੰਦਾ। ਤੇ ਪਹੁੰਚ ਜਾਂਦੀ ਚਿੱਠੀ ਸੁੱਚੇ ਕੋਲ। ਸੁੱਚਾ ਚਿੱਠੀ ਪੜ੍ਹਦਾ, ਬੜਾ ਗੁੱਸੇ ਹੁੰਦਾ ਤੇ ਜਾਂਦਾ ਅੰਗਰੇਜ਼ ਕੋਲ, ਕਹਿੰਦਾ ਸਾਹਿਬ ਜੀ ਛੁੱਟੀ ਚਾਹੀਏ। ਉਹ ਕਹਿੰਦਾ ਨਹੀਂ ਛੁੱਟੀ ਮਿਲੇਗੀ, ਬਹੁਤ ਜੰਗ ਲੱਗੀ ਹੋਈ ਹੈ। ਤੇ ਸੁੱਚਾ ਬੜਾ ਪਰੇਸ਼ਾਨ ਹੁੰਦਾ ਵੀ ਮੈਨੂੰ ਛੁੱਟੀ ਨਹੀਂ ਮਿਲੀ। 3-4 ਦਿਨ ਲੰਘਦੇ ਨੇ ਤੇ ਉਸੇ ਫੌਜ ਦੇ ਵਿੱਚ ਅੱਗ ਲੱਗ ਜਾਂਦੀ।
ਅੱਗ ਲੱਗ ਜਾਂਦੀ ਤੇ ਬੱਚੇ ਰੋਂਦੇ ਹੁੰਦੇ ਨੇ, ਕਿਉਂਕਿ ਛਾਉਣੀਆਂ 'ਚ ਫੈਮਲੀਆਂ ਵੀ ਰਹਿੰਦੀਆਂ ਹੁੰਦੀਆਂ ਫੌਜ ਦੀਆਂ, ਤੇ ਉਹ ਬੱਚੇ ਰੋਂਦੇ ਹੁੰਦੇ ਨੇ ਬਚਾਓ ਬਚਾਓ। ਤੇ ਸੁੱਚੇ ਸੂਰਮੇ ਦੀ ਐਂਟਰੀ ਹੁੰਦੀ ਗਿੱਲੇ ਕੰਬਲ ਦੇ ਨਾਲ। ਫਰੈਸ਼ੀ ਭਾਜੀ ਭੀੜ ਨੂੰ ਚੀਰਦਾ ਚੀਰਦਾ ਆ ਸੁੱਚਾ ਆਂਦਾ ਤੇ ਬੱਚਿਆਂ ਨੂੰ ਅੱਗ ਚੋਂ ਕੱਢ ਲੈਂਦਾ ਤੇ ਗੋਰਾ ਬੜਾ ਖੁਸ਼ ਹੁੰਦਾ। ਗੋਰੇ ਉਹ ਉਸੇ ਅਫਸਰ ਦੇ ਬੱਚੇ ਹੁੰਦੇ ਨੇ ਤੇ ਅਫਸਰ ਕਹਿੰਦਾ, "ਸੁੱਚੇ, मांगो, क्या मांगते हो?" ਤੇ ਸੁੱਚਾ ਕਹਿੰਦਾ, "सर, मुझे नौकरी से निकाल दीजिए।" वो कहता है, "नौकरी से निकाल दीजिए? मैं तो सोच रहा था आपको प्रमोट करूंगा, प्रमोशन दूंगा, तो आप तो निकलने की बात कर रहे हैं।" वो कहता, "जी सर, आप मेरा नाम निकाल दीजिए और एक पिस्टल दे दीजिए।" ਉਹ ਉਹਦੀਆਂ ਦੋਨੇ ਡਿਮਾਂਡਾਂ ਪੂਰੀਆਂ ਕਰ ਦਿੰਦਾ ਤੇ ਸੁੱਚਾ ਪਿਸਟਲ ਤੇ ਨੌਕਰੀ ਤੋਂ ਬਰਖਾਸਤ ਹੋ ਕੇ ਘਰ ਆ ਜਾਂਦਾ। ਤੇ ਉਹ ਸੁਨੇਹਾ ਲਾਂਦਾ ਘੁੱਕਰ ਨੂੰ ਵੀ ਯਾਰ, ਤੂੰ ਮੇਰਾ ਯਾਰ ਰਿਹਾ, ਪੱਗ ਵੱਟ ਭਰਾ ਵੇਂ, ਤੇ ਇਦਾਂ ਦੇ ਕੰਮ ਨਾ ਕਰ, ਭਾਬੀ ਦੇ ਨਾਲ ਮੁੜ ਜਾ, ਬੇਇੱਜ਼ਤੀ ਹੁੰਦੀ ਏ। ਘੁੱਕਰ ਸਾਹਿਬ ਨਹੀਂ ਮੁੜੇ ਤੇ ਘੁੱਕਰ ਦੀ ਨਾ ਪੇਸ਼ੀ ਹੁੰਦੀ ਬਰਨਾਲੇ ਕਿਸੇ ਹੋਰ ਕੇਸ 'ਚ। ਉਹ ਗਿਆ ਹੁੰਦਾ ਘੋੜੀ ਪਤਾ ਨਹੀਂ ਟਾਂਗਾ ਕਿਸੇ ਕੋਲ ਉਧਾਰਾ ਲੈ ਕੇ ਨਾ, ਪਿੰਡ ਜਿੱਦਾਂ ਅੱਜ ਕੱਲ੍ਹ ਮੋਟਰਸਾਈਕਲ ਅਸੀਂ ਉਧਾਰਾ ਕਿਸੇ ਕੋਲ ਮੰਗ ਲਈਦਾ ਵੀ ਸ਼ਹਿਰ ਤੱਕ ਜਾਣਾ ਦਵੀਂ, ਉਦੋਂ ਟਾਂਗੇ ਪਤਾ ਨਹੀਂ ਘੋੜੀਆਂ ਮੰਗਦੇ ਸੀ। ਤੇ ਘੁੱਕਰ ਬਰਨਾਲੇ ਪੇਸ਼ੀ ਤੇ ਜਾਂਦਾ, ਥਾਣੇ 'ਚ ਵਾਪਸ ਆਂਦਾ ਤੇ ਅਗਲੀ ਸਵੇਰ ਨਾ ਉਹ ਘੋੜੀ ਟਾਂਗਾ ਜੋ ਵੀ ਲੈ ਕੇ ਗਿਆ ਸੀ ਉਹਨੂੰ ਬੰਨਣ ਆਂਦਾ, ਪਿੰਡ ਦੀ ਸੱਥ 'ਚ ਬੰਨਣ ਆਂਦਾ ਤੇ ਘੁੱਕਰ ਇਹਦੇ ਸੁੱਚੇ ਦੇ ਘਰ ਦੇ ਅੱਗੋਂ ਲੰਘਦਾ। ਸੁੱਚੇ ਦੀ ਨਜ਼ਰ ਪੈ ਜਾਂਦੀ, ਘੁੱਕਰ ਜਾ ਰਿਹਾ। ਫਿਲਮਾਂ ਦੇ ਵਿੱਚ ਇਹ ਦੱਸਿਆ ਗਿਆ ਕਿ ਦੋਨੇ ਦੋਸਤ ਨਾ ਪੰਚਾਇਤ ਉਹਨਾਂ ਦਾ ਫੈਸਲਾ ਕਰਾ ਰਹੀ ਹੈ, ਪਰ ਉਹ ਫਿਲਮੀ ਸੀਨ ਹੁੰਦੇ ਨੇ ਗਾਣਿਆਂ 'ਚ, ਪਰ ਇਦਾਂ ਦਾ ਸੀਨ ਨਹੀਂ ਸੀ ਹੋਇਆ। ਉਹ ਲੰਘ ਰਿਹਾ ਸੀ, ਇਹਦੀ ਨਿਗਾਹ ਪੈ ਗਈ, ਗੁੱਸਾ ਆਇਆ, ਸੁੱਚੇ ਨੇ ਆਪਣਾ ਯਾਰ ਹੀ ਮਾਰਤਾ। ਮੁੜ ਕੇ ਇਹਨੇ ਆਪਣੀ ਭਾਬੀ ਮਾਰੀ ਤੇ ਫਿਰ ਜਿਹੜਾ ਇਹਨਾਂ ਦਾ ਤੀਸਰਾ ਦੋਸਤ ਸੀ ਭਾਗ ਸਿੰਘ, ਜਿਹੜਾ ਇਹਨਾਂ ਨੂੰ ਆਪਸ 'ਚ ਮਿਲਾਂਦਾ ਸੀ, ਉਹਨੂੰ ਵੀ ਮਾਰਦਾ, ਏਜੰਟ ਨੂੰ, ਵਿਚੋਲੀਆ, ਜਿਹੜਾ ਅੱਜ ਕੱਲ ਮੁੰਡੇ ਬੜੇ ਬਣੇ ਹੁੰਦੇ ਨਾ ਵਿਚੋਲੀਏ, ਵਿਚੋਲੀਏ ਨੂੰ ਵੀ ਮਾਰਦਾ ਸੁੱਚਾ। ਪਰ ਸੁੱਚਾ ਤੇ ਮਾਰ ਦਿੰਦਾ, ਉਹ ਬਚ ਜਾਂਦਾ, ਉਹ ਬੜਾ ਖਚਰਾ ਹੁੰਦਾ, ਉਹ ਐਕਟਿੰਗ ਕਰਦਾ ਮਰਨ ਦੀ ਭਾਗ ਸਿੰਘ। ਤੇ ਭਾਗ ਸਿੰਘ 90 ਸਾਲ ਦਾ ਹੋ ਕੇ ਮਰਿਆ, ਅੱਜ ਵੀ ਉਹਦੀ ਪੀੜ੍ਹੀਆਂ ਜੀ ਰਹੀਆਂ ਨੇ। ਤੇ ਜਿਹੜੀ ਤੁਹਾਨੂੰ ਮੈਂ ਸਟੋਰੀ ਨਹੀਂ ਸੁਣਾ ਰਿਹਾ, ਉਹ ਭਾਗ ਸਿੰਘ ਦੇ ਅੱਗੂ ਪੜਪੋਤਰੇ ਨੂੰ ਕੋਈ ਬੰਦਾ ਮਿਲਿਆ ਬੁੱਢੇ ਨੂੰ, ਤੇ ਉਹ ਬੁੱਢੇ ਨੇ ਇਹ ਸਟੋਰੀ ਸੁਣਾਈ, ਉਹਦੇ ਮੂੰਹ 'ਚ ਮੈਂ ਡਿੱਟੋ ਤੁਹਾਨੂੰ ਸਟੋਰੀ ਸੁਣਾ ਰਿਹਾ ਏ।
ਹੂੰ
ਵੇਖ ਲਓ, ਅਸਲੀ ਕਰੈਕਟਰ ਨੇ ਸਟੋਰੀ ਸੁਣਾਈ ਹੋਈ ਏ। ਤੇ ਫਰੈਸ਼ੀ ਭਾਜੀ ਮਰ ਜਾਂਦੇ ਨੇ, ਮਾਰ ਦਿੱਤਾ, ਸਟੋਰੀ the and ਹੋ ਗਿਆ। ਪਰ ਸਟੋਰੀ ਇੱਥੇ ਐਂਡ ਨਹੀਂ ਹੁੰਦੀ। ਫਿਰ Sucha soorma ਕਹਿਣਾ ਕਿੰਨੇ ਹੀ ਜੇ ਇੱਥੇ ਐਂਡ ਹੋ ਜਾਂਦਾ ਕਹਾਣੀ ਦਾ, ਇੱਥੇ ਐਂਡ ਨਹੀਂ ਹੈ, ਫਿਲਮ ਤੇ ਹੁਣ ਸਟਾਰਟ ਹੁੰਦੀ ਏ।
ਅੱਛਾ।
ਸੁੱਚਾ ਭਾਜੀ ਫਰਾਰ ਹੋ ਜਾਂਦੇ ਨੇ ਪਿੰਡੋਂ। ਸੁੱਚੇ ਭਾਜੀ ਚੱਲ ਜਾਂਦੇ ਨੇ ਹਰਿਆਣੇ ਦੇ ਕੋਲ ਨਾ ਇੱਕ ਸਾਧ ਦਾ ਡੇਰਾ ਹੁੰਦਾ ਨਿੱਕਾ ਜਿਹਾ ਬਣਾਇਆ ਹੁੰਦਾ ਸਾਧ ਨੇ, ਉੱਥੇ ਚੱਲ ਜਾਂਦੇ ਨੇ। ਉੱਥੇ ਭੇਸ ਬਦਲ ਕੇ ਰਹਿਣ ਲੱਗ ਪੈਂਦੇ ਨੇ ਤੇ ਖੇਤੀਬਾੜੀ ਕਰਦੇ ਹੁੰਦੇ ਨੇ ਕੋਲ ਹੈ, ਤੇ ਉਹਦੀ ਸਾਧ ਦੀ ਸੇਵਾ ਕਰਦੇ ਨੇ। ਇੱਕ ਦਿਨ ਕੀ ਹੁੰਦਾ ਕਿ ਚਾਰ ਕੁ ਬੰਦੇ ਨਾ ਗਾਵਾਂ ਨੂੰ ਲੈ ਕੇ, ਵਛੇਰਿਆਂ ਨੂੰ ਲੈ ਕੇ, ਕੱਟਿਆਂ ਨੂੰ ਲੈ ਕੇ ਨਾ ਲੰਘਦੇ ਹੁੰਦੇ ਨੇ ਉੱਥੋਂ, ਕਿਉਂਕਿ ਉਹਨਾਂ ਨੂੰ ਮਾਰ ਕੇ ਨਾ ਉਹਨਾਂ ਨੇ ਖੱਲ ਖੁੱਲ ਵੇਚਣੀ ਸੀ ਉਹਦੀ ਗਾਂ ਦੀ। ਤੇ ਇੱਕ ਮਾਈ ਕਹਿੰਦੀ ਕੋਲੋਂ ਵੀ ਹਾਂ, ਵਿਚਾਰਿਆਂ ਨੂੰ ਨਾ ਆ ਗਾਵਾਂ ਨੂੰ ਮਾਰ ਦੇਣਾ ਹੈ, ਇਹ ਜੀਵ ਹੱਤਿਆ ਨਹੀਂ ਕਰਨੀ ਚਾਹੀਦੀ, ਗਾਵਾਂ ਸਾਨੂੰ ਇੰਨਾ ਸੋਹਣਾ ਦੁੱਧ ਦਿੰਦੀਆਂ ਨੇ, ਘਿਓ ਦਿੰਦੀਆਂ, ਤੇ ਆ ਕਾਹਤੋਂ ਤੁਸੀਂ ਇਹਨਾਂ ਨੂੰ ਮਾਰ ਦੇਣਾ ਹੈ?
ਤੇ ਸੁੱਚਾ ਵੀ ਉਹਨਾਂ ਨੂੰ ਕਹਿੰਦਾ ਵੀ ਨਾ ਮਾਰੋ ਯਾਰ ਇਹਨਾਂ ਨੂੰ। ਤੇ ਉਹ ਕਹਿੰਦੇ ਨੇ ਕੌਣ ਹੈ ਤੂੰ? ਕਹਿੰਦਾ ਮੈਂ ਸੁੱਚਾ। ਕਹਿੰਦੇ ਇਦਾਂ ਦੇ ਬੜੇ ਆਏ ਸੁੱਚੇ ਲੁੱਚੇ, ਨਿਕਲ ਇੱਥੋਂ, ਕੰਮ ਕਰ ਆਪਣਾ। ਸੁੱਚੇ ਨੂੰ ਚੜ੍ਹਦਾ ਗੁੱਸਾ, ਉਹ ਉਹਨਾਂ ਦਾ ਹਥਿਆਰ ਲੈ ਕੇ ਉਹਨਾਂ ਚਾਰਾਂ ਨੂੰ ਵੀ ਮਾਰ ਦਿੰਦਾ। ਤੇ ਸਾਧੂ ਸਾਹਿਬ ਕਹਿੰਦੇ ਨੇ ਭਾਜੀ ਨਿਕਲ ਜਾਓ ਇੱਥੋਂ, ਪਹਿਲਾਂ ਵੀ ਮੈਂ ਤੇਰੇ ਕਤਲ ਜਿਹੜੇ ਲੁਕੋਏ, ਜਿਹੜਾ ਤੂੰ ਆਪਣਾ ਯਾਰ ਮਾਰ ਕੇ ਆਇਆ, ਤੇ ਹੁਣ ਚਾਰ ਹੋਰ ਕਤਲ ਕਰਤੇ, ਮਾਮਾ ਤੂੰ ਮੈਨੂੰ ਕਿਉਂ ਫੜਾਣਾ ਵੇਂ ਅੰਗਰੇਜ਼ਾਂ ਕੋਲੋਂ, ਤੇ ਤੂੰ ਨਾ ਇੱਥੋਂ ਨਿਕਲ ਜਾ। ਤੇ ਸਾਧਨਾ ਨੂੰ ਉੱਥੋਂ ਡੇਰੇ ਤੋਂ ਕੱਢ ਦਿੰਦਾ। ਫਿਰ ਉਹਦਾ ਨਾ ਇੱਕ ਫੌਜ ਦੇ ਵਿੱਚ ਇੱਕ ਦੋਸਤ ਬਣਿਆ ਹੁੰਦਾ ਮਹਾ ਸਿੰਘ, ਉਹਦੇ ਕੋਲ ਆ ਜਾਂਦਾ। ਉਹਨੂੰ ਕਹਿੰਦਾ ਯਾਰ ਮੈਂ ਨਾ ਇੱਦਾਂ ਦਾ ਮੇਰੇ ਨਾਲ ਗੱਲਬਾਤ ਹੋਈ ਏ ਤੇ ਮੈਨੂੰ ਨਾ ਇੱਕ ਦੋ ਰਾਤਾਂ ਘਟਾ, ਮੇਰੇ ਕੋਲ ਕਤਲ ਹੋ ਗਿਆ। ਉਹ ਮਹਾ ਸਿੰਘ ਕੀ ਕਰਦਾ, ਉਹ ਜਾ ਕੇ ਨਾ ਨਾਲ ਉਹਨੂੰ ਇੱਕ ਥਾਣਾ ਪੈਂਦਾ, ਉੱਥੇ ਇੱਕ ਇੰਸਪੈਕਟਰ ਹੁੰਦਾ ਮੋਮਨ ਖਾਨ, ਉਹਨੂੰ ਦੱਸ ਦਿੰਦਾ, ਕਹਿੰਦਾ ਇੱਕ ਬੰਦਾ ਉਹਨੇ 5-7 ਕਤਲ ਕੀਤੇ, ਮੇਰੇ ਘਰ ਬੈਠਾ ਤੇ ਉਹਨੂੰ ਫੜ ਲਓ। ਉਹ ਮੋਮਨ ਖਾਨ ਉਹਨੂੰ ਫੜ ਕੇ ਲੈ ਜਾਂਦਾ। ਅਦਾਲਤ ਲੱਗਦੀ ਏ, ਮਹਾਰਾਜ ਪਟਿਆਲਾ ਜਿਹੜਾ ਆ ਹੈ ਨੀ ਕੈਪਟਨ ਅਮਰਿੰਦਰ ਸਿੰਘ, ਉਹਦਾ ਪਤਾ ਨਹੀਂ ਦਾਦਾ ਇੱਕ ਪੜਦਾਦਾ, ਮੈਨੂੰ ਲੱਗਦਾ ਦਾਦਾ ਹੀ ਏ, ਉਸ ਟਾਈਮ ਦਾ ਰਾਜਾ ਹੁੰਦਾ ਮਹਾਰਾਜਾ ਭੁਪਿੰਦਰ ਸਿੰਘ, ਨਾਭੇ ਰਿਆਸਤ ਦਾ ਮਹਾਰਾਜਾ ਭੁਪਿੰਦਰ ਸਿੰਘ।
ਹੂੰ ਹੂੰ
ਉਹਦੇ ਕੋਲ ਕੇਸ ਆਉਂਦਾ। ਉਹ ਜਦੋਂ ਕਹਾਣੀ ਸੁਣਦਾ ਕਹਿੰਦਾ ਬੰਦਾ ਤਾਂ ਸਹੀ ਯਾਰ, ਇਹਨੇ ਕੋਈ ਮਾੜੀ ਗੱਲ ਨਹੀਂ ਕੀਤੀ ਵੀ ਅਣਖ ਵਾਸਤੇ ਕਤਲ ਕੀਤੇ, ਉਹ ਮਾਫ ਕਰ ਦਿੰਦਾ ਸੁੱਚੇ ਨੂੰ।
ਅੱਛਾ,
ਸੁੱਚੇ ਨੂੰ ਕਹਿੰਦਾ ਜਾ, ਸਾਰੇ ਸਾਰੇ ਕੇਸ ਤੇਰੇ ਤੋਂ ਮਾਫ, ਜੀ ਲੈ ਆਪਣੀ ਜ਼ਿੰਦਗੀ ਸਿਮਰਨ, ਜਾ ਆਪਣੇ ਘਰ। ਉਹ ਘਰ ਆ ਜਾਂਦਾ, ਹੱਸੀ ਖੁਸ਼ੀ ਰਹਿੰਦੇ ਹੁੰਦੇ ਨੇ, ਠੀਕ ਹੈ। ਪਰ ਕਹਾਣੀ ਇੱਥੇ ਨਹੀਂ ਖਤਮ ਹੁੰਦੀ, ਅੱਗੇ ਫਿਰ ਫਰੈਸ਼ ਭਾਜੀ ਕਹਾਣੀ ਚੱਲਦੀ।
ਕਦੋਂ ਖਤਮ ਹੋਈ? ਅੱਛਾ ਅੱਛਾ।
ਸੁੱਚਾ ਭਾਜੀ ਘਰ ਆ ਗਏ ਨੇ, ਹੱਸੀ ਖੁਸ਼ੀ ਆਪਣੀ ਰੋਟੀਆਂ ਪਕਾਉਂਦੇ ਨੇ ਦੋਨੇ ਭਰਾ ਨਰੈਣੂ ਤੇ ਖਾਂਦੇ ਨੇ। ਹੈਂ, ਇੱਕ ਦਿਨ ਕੀ ਹੁੰਦਾ ਕਿ ਇਹਦੇ ਨਾ ਮਾਮੇ ਦਾ ਮੁੰਡਾ, ਮਾਮੇ ਦਾ ਪੋਤਰਾ, ਸੁੱਚੇ ਦੇ ਮਾਮੇ ਦਾ ਪੋਤਰਾ ਘਰ ਆਂਦਾ, ਸੰਤ ਸਿੰਘ ਉਹਦਾ ਨਾਂ ਹੁੰਦਾ।
ਹੂੰ
ਉਹ ਕਹਿੰਦਾ ਮਾਮਾ ਚਾਚਾ ਮੇਰੀ ਮੰਮੀ ਨਾ ਸਾਨੂੰ ਛੱਡ ਕੇ ਨਾ ਤੇ ਸਾਡੇ ਪਿੰਡ ਦਾ ਗੱਜਣ ਵੈਲੀ ਉਹਦੇ ਨਾਲ ਰਹਿਣ ਲੱਗ ਪਈ, ਮੇਰੀ ਮੰਮੀ ਕਰੈਕਟਰ ਲੈਸ ਨਿਕਲੀ ਤੇ ਤੂੰ ਉਹਨੂੰ ਸਮਝਾ ਮੇਰੇ ਨਾਲ ਆ।
ਹੂੰ
ਉਹ ਕਹਿੰਦਾ ਯਾਰ ਮੈਂ ਨਹੀਂ ਜਾਣਾ, ਐਵੇਂ ਮੇਰੇ ਕੋਲ ਕਤਲ ਪਹਿਲਾਂ 5-7 ਹੋ ਗਏ ਨੇ, ਮੈਂ ਆਪਣੀ ਭਾਬੀ ਮਾਰ ਛੱਡੀ ਤੇ ਤੂੰ ਯਾਰ ਮੈਂ ਨਹੀਂ ਤੇਰੀ ਮਦਦ ਕਰਨੀ। ਉਹ ਕਹਿੰਦਾ ਚਾਚਾ ਮੈਂ ਗੱਡੀ ਥੱਲੇ ਆ ਜਾਣਾ ਜੇ ਤੂੰ ਮੇਰੀ ਮਦਦ ਨਾ ਕੀਤੀ। ਉਹਨੇ ਕਿਹਾ ਵੀ ਚਲ ਹੁਣ ਮਦਦ ਕਰਨੀ ਪੈਣੀ, ਬੱਚਾ ਤਰਲੇ ਮਿੰਨਤ ਕਰ ਰਿਹਾ। ਉਹ ਆਪਣੀ ਰਫਲ ਚੱਕਦਾ ਉਹਦੇ ਨਾਲ ਚੱਲ ਜਾਂਦਾ। ਉਹ ਕਹਿੰਦਾ ਕਿੱਥੇ ਤੇਰੀ ਮੰਮੀ? ਕਹਿੰਦਾ ਛੋਲਿਆਂ ਦੇ ਖੇਤ 'ਚ ਕੰਮ ਕਰਦੀ ਪਈ ਏ। ਤੇ ਉਹ ਜਾਂਦੇ ਉਹਨੂੰ ਸਮਝਾਉਂਦੇ ਨੇ, ਉਹ ਨਹੀਂ ਸਮਝਦੀ। ਸੁੱਚੇ ਨੂੰ ਚੜ੍ਹਦਾ ਗੁੱਸਾ, ਉਹਨੂੰ ਫੈਰ ਮਾਰ ਦਿੰਦਾ ਤੇ ਨਾਲੇ ਗੱਜਣ ਵੈਲੀ ਨੂੰ। ਦੋਨਾਂ ਦਾ ਘੋਗਾ ਚਿੱਤ ਉੱਥੇ ਖਤਮ ਕਰਕੇ ਤੇ ਪੁਲਿਸ ਫੜ ਕੇ ਉਹਨਾਂ ਨੂੰ ਲੈ ਜਾਂਦੀ ਏ। ਤੇ ਰੂਲ ਹੁੰਦੇ ਨੇ ਪੁਰਾਣੇ ਕਿ ਜਿੱਥੇ ਕਤਲ ਹੋਇਆ ਹੋਵੇ ਨਾ ਉੱਥੇ ਹੀ ਅਪਰਾਧੀ ਨੂੰ ਸਜ਼ਾ ਦੇਣੀ ਏ। ਤੇ ਫਿਰ ਸੁੱਚੇ ਨੂੰ ਉੱਥੇ ਲਿਆਂਦਾ ਜਾਂਦਾ ਜਿੱਥੇ ਉਹਨੇ ਕਤਲ ਕੀਤਾ ਹੁੰਦਾ ਛੋਲਿਆਂ ਦੇ ਖੇਤ 'ਚ।
ਕਤਲ ਕੀਤਾ ਹੋਵੇ।
ਫਿਰ ਉੱਥੇ ਸੁੱਚੇ ਨਾਲ ਕੀ ਹੁੰਦਾ ਇਹ ਮੈਂ ਛੱਡ ਦੇਵਾਂ, ਮੇਰਾ ਦਿਲ ਸਸਪੈਂਸ, ਤੇ ਅਮਿਤੋਜ ਮਾਨ ਭਾਜੀ ਦੇ ਵੀ ਪੈਸੇ ਬਚ ਜਾਣ ਹਨਾ।
ਹੁਣ ਹੋਣਾ ਕੀ ਪਿੱਛੇ, ਹੋਣਾ ਕੀ ਆ ਪਿੱਛੇ, ਹੋਣਾ ਕੀ ਆ? ਸੋਚ ਸੋਚੇ ਨੂੰ ਮਾਰਨਗੇ, ਹੋਰ ਕੀ ਹੋਣਾ ਇਸ ਪਿੱਛੇ?
ਹੈਂ ਅਸ ਬੁੱਝੋ ਹੁਣ ਫਿਰ ਕੀ ਹੋਣਾ ਇਹ, ਮੈਂ ਕਹਿੰਦਾ ਵੀ ਛੱਡ ਹੀ ਦੇਵਾਂ ਮੈਂ।
ਉਹ ਆਪਸ਼ਨ ਦੇ ਦਿੰਦੇ ਥੱਲੇ
ਤੇ ਫਿਰ ਸੁੱਚੇ ਨੂੰ ਤਾਂ ਹੀ ਸੂਰਮਾ ਹੈਂ ਆਪਸ਼ਨ ਦੇ ਦਈਏ।
ਆਪਸ਼ਨ। ਹਾਂ,
क्या ਸੁੱਚੇ को बाइज्जत बली कर दिया जाता है? क्या ਸੁੱਚੇ को फांसी हो जाती है? ਇਹ ਤੁਸੀਂ ਹੁਣ ਅਮਿਤੋਜ ਮਾਨ ਦੀ ਫਿਲਮ ਵੇਖੋ।
ਪਰ ਮੈਂ ਤਾਂ ਇੰਨਾ ਕੁ ਹਿਸਾਬ ਲਾ ਲਿਆ, ਵੈਸੇ ਲੋਕੀ ਤਾਂ ਕਹਿੰਦੇ ਨਹੀਂ ਹੈਗੇ ਕਿ ਫੋਨਾਂ ਨੇ ਅੱਜ ਕੱਲ੍ਹ ਦੇ ਨਿਆਣੇ ਵਿਗਾੜੇ ਨੇ।
ਹਾਂ
ਹੁਣ ਭਾਬੀ ਉਹਦੀ ਉਦੋਂ ਕਿਹੜੇ ਫੋਨ ਹੁੰਦੇ, ਉਦੋਂ ਵਿਗੜੀ ਸੀ। ਤੇ ਇੱਕ ਹੋਰ ਵੀ ਗੱਲ ਕਿ ਉਹ ਜਿਹੜਾ ਕੁੱਕਰ ਹੈ ਉਹਨੂੰ ਆ ਜਿਹੜੇ ਅਮਨ ਔਜਲਾ ਪੋਡਕਾਸਟ ਕਰਦਾ ਕਦੇ ਉਹ ਸੈਕਸ ਦੀ ਡਰਾਈਵ ਵਧਾਉਣ ਵਾਲੇ ਜਾਂ ਕੁਛ ਵਧਾਉਣ ਵਾਲੇ, ਉਹਨਾਂ ਕੋਲ ਜਾਣ ਦੀ ਲੋੜ ਹੀ ਨਹੀਂ ਹੈ, ਕਿਉਂਕਿ ਜਿਹੜੇ ਕੋ ਥੋੜ੍ਹੇ ਸਮਾਂ ਕਹਿੰਦਾ ਕਿ ਘੱਟ ਮਿਲ ਰਿਹਾ, ਸਾਨੂੰ ਵੱਧ ਸਮਾਂ ਚਾਹੀਦਾ ਮਿਲਣ ਵਾਸਤੇ। ਤੇ ਤੁਸੀਂ ਹਿਸਾਬ ਲਾਓ ਕਿ ਅਗਲੇ ਨੂੰ ਲੋੜ ਨਹੀਂ ਹੈ ਇਹੋ ਜਿਹੀ ਜਾਣ ਦੀ। ਇਹ ਮੈਂ ਸਿੱਟਾ ਕੱਢਿਆ ਕਿ ਸਾਰਾ ਕੁਝ ਫੋਨਾਂ ਨੇ ਨਹੀਂ ਵਿਗਾੜਿਆ, ਪਹਿਲਾਂ ਹੀ ਸਭ ਕੁਝ ਵਿਗੜਿਆ ਸੀ, ਸਮਾਜ ਪਹਿਲਾਂ ਹੀ ਵਿਗੜਿਆ ਸ਼ੁਰੂ ਤੋਂ।
ਹਾਂ, ਇਹ ਗੱਲ ਸੁਣ, ਹਾਂ ਸੋਹਣੀ ਗੱਲ ਨੋਟ ਤੂੰ ਕੀਤੀ ਏ, ਲੋਕਾਂ ਕੋਲੋਂ ਛਿੱਤਰ ਖਾਏਗਾ। ਆ ਮੇਰਾ ਭਰਾ ਫਰੈਸ਼ੀ ਭਾਜੀ, ਬਹੁਤ ਸੋਹਣੀ ਗੱਲ ਤੂੰ ਨੋਟ ਕੀਤੀ।